ਮਾੜਾ ਮਾੜਾ ਹੀ ਖਾਊਗਾ ਤੇ ਮਾੜਾ ਹੀ ਤੁਹਾਨੂੰ ਪੈਦਾ ਕਰੂਗਾ। ਤੁਹਾਨੂੰ ਤਾਂ ਅਸੀਂ ਅਮਰੀਕਨ ਗਾਈਆਂ ਵਾਲੇ ਹੀ ਪਿਆਉਣੇ ਆ, ਜਿਹੜਾ ਬਈ ਮੰਨ ਲਓ ਵੀਹ ਪੱਚੀ ਰੁਪਏ ਵਾਲਾ ਹੈਗਾ। ਇਹਦਾ ਪਨੀਰ ਬਹੁਤ ਵਧੀਆ ਹੁੰਦਾ। ਘਰੇ ਇਹਨੂੰ ਬੀਬੀਆਂ ਭੈਣਾਂ ਆਪਣੇ ਬੱਚੇ ਚਾਅ ਚਾਅ 'ਚ ਹੀ ਸਾਂਭ ਦਿੰਦੇ।
ਇੱਕ ਬਈ ਤੁਸੀਂ ਜਿਹੜਾ ਬੱਕਰੀ ਜਿਹੜਾ ਫਾਰਮ ਆ, ਇਹਦੇ ਚਲੋ ਸ਼ੁਰੂ ਕੀਤਾ ਹੀ ਕੀਤਾ, ਨਾਲ ਤੁਸੀਂ ਆ ਮੁਰਗੀਆਂ ਤੇ ਨਾਲ ਆਹ ਬੱਤਖਾਂ, ਇਹਦਾ ਕੀ ਸਿਸਟਮ ਆ ਕਿ ਇਹਦੇ ਨਾਲ ਕੋਈ ਇਨਕਮ ਇਹਦੇ ਨਾਲ ਵੀ ਹੁੰਦੀ ਆ? ਅੱਜ ਦਾ ਵਿਸ਼ਾ ਹੈਗਾ ਆਪਣਾ ਬੱਕਰੀ ਪਾਲਣ ਬਾਰੇ, ਕਿਵੇਂ ਇਹਦੇ ਆਪਾਂ ਬੱਕਰੀ ਪਾਲਣ ਸ਼ੁਰੂ ਕਰ ਸਕਦੇ ਆ, ਕਿਵੇਂ ਇਹਦੇ 'ਚ ਕਮਾਈ ਹੋ ਜਾਂਦੀ ਆ, ਕਿਵੇਂ ਇਹਦੇ 'ਚ ਆਪਾਂ ਸਫਲ ਹੋ ਸਕਦੇ ਆ। ਆਪਾਂ ਵੀਡੀਓ ਬਹੁਤ ਦੇਖਦੇ ਆ, ਪਰ ਇਹ 'ਚ ਤੁਹਾਨੂੰ ਜਿਹੜੀ ਪੂਰੀ ਜਿਹੜੀ ਇਨਫੋਰਮੇਸ਼ਨ ਉਹ ਤੁਹਾਨੂੰ ਮਿਲ ਜਾਣੀ ਆ। ਫਾਰਮ ਆਪਾਂ ਬਣਾ ਲੈਂਦੇ ਆ, ਨਵਾਂ ਬੰਦਾ ਕਈ ਵਾਰੀ ਬੰਦੇ ਨੂੰ ਐਂ ਹੁੰਦਾ ਵੀ ਬਣਾ ਲਈਏ ਤੇ ਮੁੜ ਕੇ ਘਾਟਾ ਵੀ ਖਾ ਲੈਂਦਾ, ਕਈਆਂ ਨੂੰ ਇਹਦੇ 'ਚ ਫਾਇਦਾ ਵੀ ਹੋ ਜਾਂਦਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਆ, ਤੁਸੀਂ ਇਹਨਾਂ ਨੂੰ ਦੇਖਦੇ ਹੋਵੋਗੇ YouTube ਤੇ, Facebook ਤੇ, Instagram ਤੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਬਰਾੜ ਆਪਣੇ ਫਾਰਮ ਤੇ ਪਹੁੰਚੇ ਤੇ ਬਈ ਧੰਨਵਾਦ। ਇੱਕ ਰਿਕੁਐਸਟ ਆ ਬਾਈਆਂ ਨੂੰ, ਸਾਰੀ ਨਾ ਵੀਡੀਓ ਬਾਈ ਧੁਰ ਤਰ੍ਹਾਂ ਵੀ ਦੇਖੋ ਜੇ। ਮੇਰੀਆਂ ਕਈ ਵੀਡੀਓ ਦੇਖ ਦੇਖ ਕੇ ਨਾ ਕਈ ਬਾਈ ਫਸ ਵੀ ਜਾਂਦੇ ਆ। ਇੱਕ ਮਿੰਟ ਦੇਖ ਲਈ, ਅਗਲਾ ਕਹਿੰਦਾ ਯਾਰ ਬੱਕਰੀਆਂ ਬਾਰੇ ਬਾਈ ਹਨਾ ਬਈ ਮੁਲਾਜ਼ਮ ਹੋ ਕੇ ਕੰਮ ਕਰੀਂਦਾ, ਆਪਾਂ ਵੀ ਸ਼ੁਰੂ ਕਰ ਲਈਏ।
ਹੂੰ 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 ਹੂੰ
ਪਰ ਸਾਰੀ ਲਾਸਟ ਤਾਂ ਹੀ ਨਹੀਂ ਬਈ ਵੇਂਦੇ ਵੀਡੀਓ, ਉਹ ਚ ਬਈ ਲਾਸ ਹੋ ਸਕਦਾ। ਜਿੰਨੀਆਂ ਮੈਂ ਇਹ ਚਾਰ ਗੱਲਾਂ ਦੱਸੂ, ਪੰਜ ਦੱਸੂ, ਪੰਜੇ ਸੁਣਨੀਆਂ, ਫੇਰ ਤੁਸੀਂ ਆਪਦੇ ਤੇ ਲਾਉਣੀ ਆ ਬਈ ਅਸੀਂ ਕਰ ਸਕਦੇ ਹਾਂ ਕਿ ਨਹੀਂ ਕਰ।
ਸੋ ਆਇਓ ਤੁਹਾਨੂੰ ਨਾਲ ਆਪਾਂ ਦਿਖਾਉਣੀ ਵੀ ਨਾਲ ਨਾਲ ਬਾਈ ਫਾਰਮ। ਇੱਕ ਬਾਈ ਆਪਾਂ ਇਹਦੇ 'ਚ ਤੁਹਾਨੂੰ ਲੱਗਦਾ ਵੀ ਪੈਸਾ ਇਹਦੇ 'ਚ ਹੈਗਾ?
ਨਹੀਂ ਬਈ, ਪੈਸਾ ਬਹੁਤ ਆ, ਬੱਕਰੀ ਪਾਲਣ ਵਰਗਾ ਕੋਈ ਧੰਦਾ ਨਹੀਂ ਗਾ ਇਸ ਟਾਈਮ, ਠੀਕ ਹੈ। ਬਹੁਤ ਵਧੀਆ ਮੰਨ ਲਓ ਇਹਦੀ ਮਾਰਕੀਟ ਹੁੰਦੀ ਹੈ ਤੇ ਬਹੁਤ ਵਧੀਆ ਸਿਸਟਮ ਹੈਗਾ ਬਈ, ਪੈਸੇ ਹੈਗੇ ਆ, ਪਰ ਇਹਦੇ ਵਿੱਚ ਜ਼ਿੰਮੇਵਾਰੀ ਵਾਲਾ ਕੰਮ ਬਹੁਤ ਜ਼ੋਰ ਵਾਲਾ ਘੱਟ ਹੈ।
ਹੂੰ ਹੂੰ
ਭਾਵੇਂ ਤੁਹਾਨੂੰ ਪਸੀਨਾ ਵੀ ਨਹੀਂ ਆਉਣਾ ਇਹਦੇ ਵਿੱਚ, ਪਰ ਜ਼ਿੰਮੇਵਾਰੀ ਵਾਲਾ ਕੰਮ ਬਹੁਤ ਆ ਬਈ। ਜਿਵੇਂ ਆਪਾਂ ਆਪਦੇ ਬੱਚਿਆਂ ਨੂੰ ਰੱਖਦੇ ਹਾਂ, ਜਿਵੇਂ ਜੱਚਾ ਬੱਚਾ, ਜਿਵੇਂ ਬੱਚਾ ਹੁੰਦਾ ਆਪਣੇ ਔਰਤ ਦੇ, ਆਪਾਂ ਉਵੇਂ ਧਿਆਨ ਰੱਖਦੇ, ਸਾਰਾ ਪਰਿਵਾਰ, ਸਹੁਰੇ ਪਰਿਵਾਰ, ਪੇਕੇ ਪਰਿਵਾਰ, ਉਹ ਕੰਮ ਹੀ ਬਈ ਬੱਕਰੀਆਂ ਦਾ ਉਹ ਰੱਖਣਾ ਪੈਂਦਾ।
ਹੂੰ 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 ਹੂੰ
ਪੈਸੇ ਬਈ ਇਹ 'ਚ ਫੁੱਲ ਬਣਦੇ ਆ, ਪਰ ਇਹਦੀ ਬਹੁਤ ਕੰਡੀਸ਼ਨਾਂ ਹੁੰਦੀਆਂ, ਟਾਈਮ ਹੁੰਦਾ ਬਈ ਕਦੋਂ ਪੈਸੇ ਬਣਨੇ ਆ, ਕਦੋਂ ਆਪਾਂ ਮਾਲ ਵੇਚਣਾ। ਐ ਨਹੀਂ ਗਾ ਬਈ ਸਾਰਾ ਸਾਲ ਹੀ ਆਪਾਂ ਹੁਣ ਆਹ ਪਿਛਲੇ ਬਈ ਦੋ ਮਹੀਨੇ ਇੰਨਾ ਮੰਦਾ ਰਿਹਾ ਬੱਕਰੀਆਂ ਦੇ ਵਿੱਚ ਮਾਰਕੀਟ ਦੇ ਵਿੱਚ, ਕਿਉਂਕਿ ਇਹਦੇ ਬਈ ਹੁੰਦਾ ਤਿਉਹਾਰਾਂ ਦਾ ਹੁੰਦਾ, ਕਈ ਤਿਉਹਾਰ ਸਰਾਧ ਆ ਜਾਂਦੇ ਜਿਵੇਂ ਜਾਂ ਜਗ ਨਰਾਤੇ ਆ ਜਾਂਦੇ ਆ, ਉਦੋਂ ਮੀਟ ਦਾ ਬਹੁਤ ਰੇਟ ਡਾਊਨ ਪੈ ਜਾਂਦਾ, ਉਦੋਂ ਸਾਰੀ ਮਾਰਕੀਟ ਹੀ ਡਾਊਨ ਜਾ ਵੜਦੀ ਆ।
ਹੂੰ ਹੂੰ
ਅਤੇ ਇੱਕ ਉਦੋਂ ਕੰਮ ਸੀਗਾ, ਝੋਨਾ ਲਾਈ ਜਾਂਦੇ ਸੀ ਲੋਕ ਹੈ ਨਾ, ਅਤੇ ਹੁਣ ਜਿਵੇਂ ਹੌਲੀ ਹੌਲੀ ਆ ਬਰਸਾਤ ਟੱਪ ਕੇ ਹੁਣ ਬਈ ਖੁੱਲ੍ਹ ਗਿਆ ਕੰਮ ਇਹਦਾ, ਹੁਣ ਫੇਰ ਚਾਰ ਪੈਸੇ ਬਈ ਖੁੱਲ੍ਹੇ ਵੱਟਣ ਲੱਗ ਗਏ। ਉਦੋਂ ਕਈ ਬੰਦਿਆਂ ਨੇ ਬਈ ਜਮਾਂ ਮਿੱਟੀ ਦੇ ਭਾਅ ਬੱਕਰੀਆਂ ਸਿੱਟਤੀਆਂ ਫਸਿਆਂ ਨੇ ਬਈ ਇਹ 'ਚ ਯਾਰ ਕੋਈ ਬਚਦਾ ਤਾਂ ਨਹੀਂ, ਵੇਚੋ ਪਰਾਂ ਵੇਚੋ।
ਹੂੰ
ਇਹਦਾ ਆਪਾਂ ਬਈ ਸਾਰਾ ਵੀਡੀਓ 'ਚ ਦੱਸਾਂਗੇ ਸਿਸਟਮ ਕਦੋਂ ਕਦੋਂ ਕਿਵੇਂ ਪੈਸੇ ਬਣਾਉਣੇ।
ਜਿਵੇਂ ਤੁਸੀਂ ਆ ਹੁਣ ਇੱਥੇ ਬਹੁਤ ਵਧੀਆ ਸੋਹਣਾ ਫਾਰਮ ਬਣਾਇਆ ਹੋਇਆ, ਆਮ ਜਿਹੜਾ ਨਵਾਂ ਬੰਦਾ ਉਹ ਦੇਖ ਲੈਂਦਾ, ਵੀਡੀਓ ਦੇਖ ਲੈਂਦਾ ਵੀ ਤਾਮਾ ਜਾਮਾ ਚੰਗਾ ਬਣਿਆ ਤੇ ਵੀ ਪਤਾ ਨਹੀਂ ਕਿੰਨੀ ਕੁ ਇਹਦੇ 'ਚ ਕਮਾਈ ਹੋ ਜਾਂਦੀ ਆ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਵੀ ਇਹਦੇ 'ਚ ਪੈਸਾ ਚੰਗਾ ਹੈਗਾ ਤੇ ਜਿਹੜਾ ਇਹ ਤਾਮਾ ਜਾਮਾ ਇੰਨਾ ਇਹ ਕਦੋਂ ਬੰਦਾ ਕਰੇ, ਤੁਸੀਂ ਜਿਵੇਂ ਮੰਨ ਲਓ ਕਦੋਂ ਸ਼ੁਰੂ ਕੀਤਾ, ਉਹ ਸਾਰੀ ਜਿਹੜੀ ਜਾਣਕਾਰੀ ਉਹ ਥੋੜੀ ਸਾਂਝੀ ਕਰੋ।
ਇਹ 'ਚ ਬਈ ਪੈਸੇ ਬਣਦੇ ਆ, ਪਰ ਇੰਨੇ ਵੀ ਨਹੀਂ ਜਿਹੜੇ ਤੁਸੀਂ ਵੀਡੀਓ ਵੇਖਣਾ, ਲੱਖਾਂ ਕਰੋੜਾਂ ਵਾਲਾ ਕੰਮ ਬਈ ਹੈ ਨਹੀਂਗਾ।
ਹੂੰ
ਨਾਰਮਲੀ ਜੇ ਕਿਸੇ ਨੇ ਸਹਾਇਕ ਕਿੱਤਾ ਕਰਨਾ, ਮੈਂ ਪ੍ਰੋਪਰ ਵੀ ਨਹੀਂ ਕਹਿੰਦਾ ਇਹਨੂੰ ਬਈ ਸਾਰਾ ਸੌ ਪਰਸੈਂਟ ਹੀ ਇਹ 'ਤੇ ਆ ਜਾਓ, ਆਪਦੀ ਕੋਈ ਪੁਰਾਣੀ ਨੌਕਰੀ ਛੱਡ ਕੇ ਜਾਂ ਪੁਰਾਣਾ ਕੋਈ ਕਾਰੋਬਾਰ ਛੱਡ ਕੇ ਤੁਸੀਂ ਇਹ 'ਚ ਆ ਜਾਓ, ਠੀਕ ਹੈ।
ਹੂੰ ਹੂੰ
ਇਹਨੂੰ ਤੁਸੀਂ ਸਹਾਇਕ ਕਿੱਤੇ ਵਾਸਤੇ ਲੈ ਸਕਦੇ ਹੋ ਜੇ ਖੇਤੀ ਕਰਦੇ ਹੋ। ਇੱਕ ਇਹਦੇ ਵਿੱਚ ਇਹ ਆ, ਬੀਬੀਆਂ ਭੈਣਾਂ ਘਰੇ, ਜਿਵੇਂ ਤੁਸੀਂ ਕੋਈ ਪ੍ਰਾਈਵੇਟ ਜੌਬ ਕਰਦੇ ਹੋ ਜਾਂ ਖੇਤੀ ਦਾ ਕੰਮ ਹੈਗਾ ਤੁਹਾਡਾ, ਘਰੇ ਇਹਨੂੰ ਬੀਬੀਆਂ ਭੈਣਾਂ ਆਪਣੇ ਬੱਚੇ ਚਾਹ ਚਾਹ 'ਚ ਹੀ ਸਾਂਭ ਦਿੰਦੇ।
ਹੂੰ
ਬੱਕਰੀ ਇਹ ਜਾਂ ਬਈ ਹੈਗਾ, ਹਾਂ, ਤੇ ਬੱਕਰੀ ਇਹ ਜਾਂ ਤੁਸੀਂ ਭਾਵੇਂ ਬਈ ਘਰੇ ਪੁਰਾਣੇ ਕਮਰੇ 'ਚ ਕੋਈ ਵੀ ਭਾਵੇਂ ਰਸੋਈ ਦੇ ਨਾਲ ਬੰਨ੍ਹ ਕੇ ਤੁਸੀਂ ਉੱਥੇ ਆਪਦਾ ਕੰਮ ਚਲਾ ਸਕਦੇ ਹੋ।
ਨਾਲੇ ਸੌਖਾ ਛੋਟਾ ਜਾਨਵਰ ਆ।
ਕੋਈ ਤੁਹਾਨੂੰ ਜਿਵੇਂ ਸੂਰ ਪਾਲਣ ਵਾਸਤੇ ਸਪੈਸ਼ਲ ਖੇਤੀ ਸ਼ੈੱਡ ਬਣਾਉਣਾ ਪੈਣਾ, ਉਹ ਮਨਜ਼ੂਰ ਨਹੀਂ ਹੁੰਦਾ।
ਹੂੰ
ਮੁਰਗੀ ਫਾਰਮ ਹੋ ਗਿਆ, ਉਹ ਬਈ ਪਿੰਡ 'ਚ ਮਨਜ਼ੂਰ ਨਹੀਂ ਹੁੰਦਾ, ਸ਼ਹਿ ਤੁਹਾਨੂੰ ਖੇਤ 'ਚ ਹੀ ਪਾਉਣਾ ਪਊਗਾ, ਪ੍ਰੋਪਰ ਫਾਰਮ ਬਣਾਉਣਾ ਪਊਗਾ। ਇਹਦੇ ਵਾਸਤੇ ਬਈ ਇਹ ਜਿਹਾ ਕੋਈ ਹੈ ਨਹੀਂਗਾ।
ਹੂੰ
ਤੁਸੀਂ ਇੱਕ ਦੋ ਜਾਨਵਰਾਂ ਤੋਂ ਘਰੋਂ ਸਟਾਰਟ ਕਰ ਸਕਦੇ ਆ, ਪੰਜ ਦਸ ਵੀਹ ਜਾਨਵਰ ਘਰੇ ਵੀ ਰੱਖ ਕੇ ਬਈ ਆਪਣੀਆਂ ਬੀਬੀਆਂ ਭੈਣਾਂ ਵੀ ਇਹ ਕੰਮ ਕਰ ਸਕਦੀਆਂ। ਤੇ ਜਿਹੜਾ ਐਡਾ ਵੱਡਾ ਕੰਮ ਬਈ ਮੈਂ ਆਪਦੇ ਤੇ ਦੱਸਦਾ, ਮੈਂ ਛੇ ਸੱਤ ਸਾਲ ਬਈ ਮੇਰੇ ਘਰੇ ਤੁਸੀਂ ਪੁਰਾਣਾ ਫਾਰਮ ਦਿਖਾ ਦੂੰਗਾ ਤੁਹਾਨੂੰ, ਇੱਕ ਦਰਵਾਜ਼ਾ ਸੀਗਾ, ਉਹ 'ਚ ਹੀ ਮੈਂ ਆਲ ਇੰਡੀਆ 'ਚ ਜਾਨਵਰ ਭੇਜਤੇ।
ਹੂੰ
ਮੁੜ ਕੇ ਮੇਰਾ ਜਿਹੜਾ ਆ ਗਿਆ ਟ੍ਰੇਨਿੰਗ ਸੈਂਟਰ ਵਾਲਾ ਕੰਮ ਆ ਗਿਆ ਸੀਗਾ, ਹੋਰ ਸਿਸਟਮ ਆ ਗਿਆ ਸੀਗਾ, ਠੀਕ ਆ, ਮੈਂ ਕੰਮ ਨੂੰ ਵਧਾਉਣਾ ਸੀਗਾ।
ਹੂੰ
ਫਿਰ ਅੱਠ ਸਾਲਾਂ ਬਾਅਦ ਬਈ ਮੈਂ ਆਹ ਸ਼ੈੱਡ ਪਾਇਆ। ਇਹ ਤੇ ਵੀ ਬਈ ਮੈਂ ਬਹੁਤ ਘੱਟ ਪੈਸੇ ਲਾਏ ਆ, ਸਵਾ ਨੰਬਰ ਇੱਟ ਲਾਈ ਆ, ਗਾਰੇ ਚਨਾਈ ਕਰੀ ਆ, ਛੱਤ ਆ ਸਰਕੰਡੇ ਦੀ ਪਾਈ ਆ, ਤੇ ਇਹ ਬਸ ਥੋੜ੍ਹਾ ਜਿਹਾ ਤਾਂ ਬਈ ਇਹ ਬਣਾਉਣਾ ਪੈ ਗਿਆ।
ਹੂੰ ਹੂੰ
ਇੱਕ ਮੈਨੂੰ ਥੋੜ੍ਹਾ ਜਿਹਾ ਦਰਖਤਾਂ ਦਾ ਤੇ ਹੋਰ ਜਿਹੜੇ ਪੰਛੀ ਉਹ ਘਰੇ ਰੱਖ ਨਹੀਂ ਸਕਦੇ, ਮੁਰਗੀਆਂ ਬੱਤਕਾਂ ਵਗੈਰਾ, ਹੋਰ ਮੈਂ ਕਬੂਤਰ ਵਗੈਰਾ ਸਾਰਾ ਕੁਛ ਹੀ ਰੱਖਣਾ ਇੱਥੇ।
ਜਿਵੇਂ ਤੁਸੀਂ ਬੱਕਤਾ ਰੱਖੇ ਹੋਏ।
ਸ਼ੌਂਕ ਬਹੁਤ ਆ ਮੈਨੂੰ ਜਾਨਵਰਾਂ ਦਾ, ਮੈਂ ਤਾਂ ਇਹ ਪਾਲਿਆ।
ਹੂੰ ਹੂੰ
ਪਰ ਨਵਾਂ ਬੰਦਾ ਬਈ ਐਡਾ ਪੰਗਾ ਨਾ ਲਵੇ, ਕਿਉਂਕਿ ਸ਼ੈੱਡ ਨੇ ਇੱਟਾਂ ਨੇ ਬਈ ਪੈਸੇ ਨਹੀਂ ਦੇਣੇ।
ਹੂੰ
ਚੰਗੇ ਜਾਨਵਰ ਨੇ, ਜੇ ਉਹ ਸੂਊਗਾ ਬੱਚੇ ਵਿਕਣਗੇ ਤੁਹਾਡੇ, ਉਹਨਾਂ ਨੇ ਤੁਹਾਨੂੰ ਪੈਸੇ ਦੇਣੇ ਆ।
ਹੂੰ ਹੁਣ ਕਈ ਜਿਵੇਂ ਹੁਣ ਦੋ ਦੋ ਲੱਖ ਰੁਪਈਆ ਮੰਨ ਲਓ ਸ਼ੈੱਡ ਤੇ ਲਾਤਾ ਜੀ, ਉਹੀ ਦੋ ਲੱਖ ਰੁਪਈਆ ਆਪਾਂ ਘਰੋਂ ਸ਼ੁਰੂਆਤ ਕਰ ਲਈਏ, ਉਹਨੀਆਂ ਬੱਕਰੀਆਂ ਲੈ ਲਏ ਤੇ ਉਹ ਉਹਦੇ ਸਾਨੂੰ ਪੈਸੇ।
ਬਾਈ ਪਹਿਲਾਂ ਬੱਕਰੀਆਂ ਤੋਂ ਕੰਮ ਸ਼ੁਰੂ ਕਰੋ, ਚੰਗੇ ਜਾਨਵਰ ਲਓ ਆਪਦੇ। ਕੋਈ ਪੁਰਾਣਾ ਕਮਰਾ ਹੈਗਾ ਉਹ 'ਚ ਹੀ ਰਹਿ ਪੈਂਦਾ, ਕੋਈ ਤੁਹਾਨੂੰ ਠੀਕ ਕਰਨਾ ਨਹੀਂ। ਹਾਂ, ਜੇ ਤੁਸੀਂ ਪ੍ਰੋਪਰ ਸ਼ੈੱਡ ਪਾਉਣਾ, ਇਹਦੇ ਵਿੱਚ ਬਹੁਤ ਬਈ ਦੇਖਣ ਵਾਲੀਆਂ ਗੱਲਾਂ ਹੁੰਦੀਆਂ, ਕਿੱਥੇ ਚਾਰ, ਉਹ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ, ਹਰ ਐਤਵਾਰ ਨੂੰ ਵਿਜ਼ਿਟ ਕਰ ਲਓ, ਤੁਹਾਨੂੰ ਇਹਦੀ ਦਿਸ਼ਾ ਵਗੈਰਾ ਕੀ ਖਰਚਾ ਆਉਂਦਾ ਉਹ ਵੀ ਮੈਂ ਦੱਸ ਦੂੰਗਾ।
ਹੂੰ ਇਹਦੇ ਜਿਹੜਾ ਤੁਸੀਂ ਇਹ ਸ਼ੈੱਡ ਪਾਇਆ ਜੀ, ਇਹ ਤੁਸੀਂ ਦੇਖ ਸਕਦੇ ਆ ਨਾ, ਇਹ ਬਹੁਤ ਠੰਡਾ ਹੈਗਾ।
ਹਾਂਜੀ
ਇਹਦਾ ਆਮ ਕਈ ਆਪਾਂ ਦੇਖਿਆ ਚਾਦਰਾਂ ਪਾਉਂਦੇ ਆ ਜਾਂ ਕਈ ਲੈਂਟਰ ਪਾਏ ਹੁੰਦੇ ਆ, ਤੁਸੀਂ ਇਹ ਜਿਹੜਾ ਇਹ ਸਰਕੰਡੇ ਵਾਲਾ ਪਾਇਆ ਹੈਗਾ, ਇਹਦਾ ਠੰਡਾ ਰਹਿਣ ਮਾਰਿਆ ਨਹੀਂ ਪਾਇਆ ਕਿ ਕੀ ਚੱਕਰ ਹੈ ਇਹਦਾ?
ਹਾਂਜੀ। ਇਹਦਾ ਬਈ ਇਹ ਮੇਰੇ ਸ਼ੈੱਡ ਨੇ ਤਾਂ ਨਾ ਜਿਹੜੇ ਚਾਦਰਾਂ ਆਈਆਂ ਪਾਉਂਦੇ ਦੁਕਾਨਾਂ ਹੀ ਬੰਦ ਕਰਾਤੀਆਂ।
ਅੱਛਾ।
ਇੱਥੇ ਚਾਈਨਾ ਵਾਲੇ ਆਏ ਬਾਲੇ, ਠੀਕ ਹੈ। ਇਹ ਤੋਂ ਬਾਅਦ ਚ ਬਈ ਹਰੇਕ ਜਿਹੜੇ ਨੇ ਮੁਰਗੀ ਫਾਰਮ ਪਾਉਣਾ ਸੀ, ਕਿਸੇ ਨੇ ਬੱਕਰੀਆਂ ਵਾਲਾ ਪਾਉਣਾ, ਕਿਸੇ ਨੇ ਡੈਰੀ ਵਾਲਾ ਪਾਉਣਾ ਸੀ, ਤੇ ਬਈ ਭੁੱਚੋ ਤੋਂ ਮਿਲਦਾ, ਤੇ ਉਹ ਤਾਂ ਬਈ ਕੰਮ ਭੁੱਚੋ ਵਾਲਿਆਂ ਦਾ ਫੁੱਲ ਚੱਲ ਪਿਆ, ਠੀਕ ਹੈ।
ਹੂੰ ਹੂੰ
ਇਹ ਤਾਂ ਬਈ ਬਾਹਲਾ ਸਿਰਾ ਕੰਮ ਹੈ, ਇਹ ਤਾਂ ਮੇਰੇ ਬਈ ਬਾਹਲੇ ਚਿਰ ਦੀ ਦਿਮਾਗ 'ਚ ਗੱਲ ਸੀ।
ਇਹ ਠੰਡਾ ਹੀ ਬਾਹਲਾ, ਮੈਂ ਨਾ ਆਪਾਂ ਬਾਹਰ ਕਿੰਨੀ ਗਰਮੀ ਹੈ।
ਆਹ ਹੁਣ ਆਪਾਂ ਬਈ ਖੜੇ ਆ, ਹਜੇ ਤਾਂ ਮੀਂਹ ਮੂੰਹ ਪੈ ਗਏ, ਕਈ ਭਰਾ ਗਰਮੀ 'ਚ ਵੀ ਆਏ ਆ, ਠੀਕ ਹੈ।
ਹੂੰ ਹੂੰ
ਗਰਮੀ ਦੇ ਵਿੱਚ ਵੀ ਆ ਕੋਈ ਵੀ ਪੱਖਾ ਹੈ ਨਹੀਂਗਾ, ਠੀਕ ਹੈ, ਦੇਖ ਲਓ ਤੁਸੀਂ, ਕੋਈ ਵੀ ਪੱਖਾ ਹੈ ਨਹੀਂਗਾ, ਤੇ ਐ ਨਜ਼ਾਰੇ ਨਾਲ ਬੈਠੇ ਰਹੇ।
ਹੂੰ ਹੂੰ ਹੂੰ
ਤੇ ਇਹ ਬਈ ਇੱਕ ਸਸਤਾ ਬਹੁਤ ਸੀ, ਸਾਰਾ ਅਠਾਰਾਂ ਹਜ਼ਾਰ ਦਾ ਸਮਾਨ ਆਇਆ ਸੀ ਬਿਨਾਂ ਗਾਡਰਾਂ ਤੋਂ, ਗਾਡਰਾਂ ਅਲੱਗ ਸੀਗੀਆਂ, ਗਾਡਰਾਂ ਮੈਂ ਕਬਾੜ ਚੋਂ ਲੈ ਕੇ ਲਾਤੀਆਂ ਸੀਗੀਆਂ, ਤੇ ਆਹ ਡਾਂਗਾਂ ਤੇ ਪਾਟਿਆ ਬਾਂਸ ਤੇ ਉੱਤੇ ਜਿਹੜਾ ਕਾਗਜ਼ ਹੋਇਆ ਸਾਰਾ ਅਠਾਰਾਂ ਹਜ਼ਾਰ ਦਾ ਸਮਾਨ ਆਇਆ।
ਅੱਛਾ। ਹੂੰ
ਇਹ ਪੰਜਾਹ ਬਾਈ ਵੀਹ ਦਾ ਮੇਰਾ ਫਾਰਮ ਹੈ, ਇੱਕ ਮੇਰਾ ਕਮਰਾ ਨਾਲ ਵੀਹ ਬਾਈ ਪੰਦਰਾਂ ਦਾ।
ਹੂੰ ਇਹ ਬਈ ਚੌਂਦਾ ਚੂੰਦਾ ਤਾਂ ਨਹੀਂਗਾ?
ਨਾ ਨਾ ਕਿਤੋਂ ਨਹੀਂ ਬਈ ਚੋਂਦਾ, ਆਹ ਦੇਖ ਲਓ ਤੁਸੀਂ, ਇਹਦੇ ਮਿੱਟੀ ਲਾਈ ਹੋਈ ਆ ਉੱਪਰ, ਤੇ ਜਿਵੇਂ ਜਿਵੇਂ ਟਾਈਮ ਟੱਪੀ ਉਹਨੇ ਮਜ਼ਬੂਤ ਹੀ ਬਣੀ ਜਾਣਾ।
ਹੂੰ ਹੂੰ
ਇਹ 'ਚ ਕਈ ਭਰਾ ਕਹਿੰਦੇ ਬਈ ਸਿਉਂਕ ਪੈਂਦੇ, ਕੋਈ ਬਈ ਸਿਉਂਕ ਨਹੀਂ ਪੈਂਦੀ, ਤੁਸੀਂ ਦਵਾਈ ਦੂਈ ਪਾ ਦਿਓ। ਤੇ ਜਿਹੜਾ ਇਹ ਬਾਂਸ ਆਉਂਦਾ ਨਾ, ਇਹ ਭੱਠੀ ਵਿੱਚ ਦੀ ਤੇਲ ਲਾ ਕੇ ਕੱਢਿਆ ਹੁੰਦਾ ਬਾਈ।
ਹੂੰ ਹਾਂ ਹਾਂ
ਤੇ ਬਈ ਪੰਜ ਛੇ ਸਾਲਾਂ ਬਾਅਦ ਜੇ ਸਿਉਂਕ ਪੈ ਵੀ ਜਾਊਗੀ, ਵੀਹ ਪੱਚੀ ਹਜ਼ਾਰ ਫੇਰ ਲਾ ਕੇ ਬਈ ਕਰ ਲਾਂਗੇ। ਤੇ ਇਹ 'ਚ ਜਾਨਵਰ ਬਹੁਤ ਸੌਖੇ ਆ ਬਈ।
ਬਾਕੀ ਠੰਡਾ ਹੀ ਬਾਹਲਾ ਬਈ ਇਹ। ਹੂੰ
ਚਾਦਰਾਂ ਬਈ ਆ ਥੋੜ੍ਹੇ ਥਾਂ 'ਚ ਮੈਂ ਆਪਦਾ ਰਸੋਈ ਵਾਲਾ ਬਣਾਇਆ ਸੀ ਸਿਸਟਮ ਜਿਹਾ ਥੱਲੇ ਬਣਾਉਣ ਨੂੰ, ਤੇ ਹਨੇਰੀ ਆਈ ਬਈ ਚਾਦਰਾਂ ਉਹ ਨਾਲ ਲੈਵਾਣ ਚੋਂ, ਤੇ ਨਾਲੇ ਉਦੋਂ ਚੱਲ ਰਾਤ ਨੂੰ ਉੱਡੀਆਂ ਨਹੀਂ, ਬੰਦਾ ਵੀ ਮਾਰ ਦਿੰਦੀਆਂ ਉਹ।
ਹੂੰ ਜਿਹੜਾ ਹੁਣ ਨਵਾਂ ਬੰਦਾ ਹੈਗਾ, ਉਹਨੇ ਜੇ ਮੰਨ ਲਓ ਬੱਕਰੀਆਂ ਦਾ ਇਹਦਾ ਸ਼ੁਰੂ ਕਰਨਾ ਹਨਾ, ਇਹਦੇ 'ਚ ਉਹਨੂੰ ਕਿਹੜੀ ਨਸਲ ਦੀ ਜਿਹੜੀ ਬੱਕਰੀ ਆ ਤੁਹਾਡੇ ਹਿਸਾਬ ਨਾਲ ਨਵੇਂ ਬੰਦੇ ਵਾਸਤੇ ਵੀ ਕਿਹੜੀ ਨਸਲ ਦੀ ਬੱਕਰੀ ਰੱਖੇ ਤੇ ਕਿੰਨੇ ਪੈਸਿਆਂ ਵਾਲੀ ਬੱਕਰੀ ਕਿੰਨੇ ਕੁ ਮਹਿੰਗੀ ਰੱਖੇ?
ਹਾਂਜੀ,
ਆਮ ਤਾਂ ਜਿਵੇਂ ਲੱਖ ਲੱਖ ਰੁਪਏ ਨਾਲ ਬੱਕਰੀਆਂ ਵੀ ਪੰਗਾਂ ਗਾ, ਤੇ ਕਿੰਨੇ ਕੁ ਇਹ ਸਾਰਾ ਸਿਸਟਮ ਹੋਣਾ ਚਾਹੀਦਾ ਹੈ?
ਹਾਂ ਹੋ ਜਾਂਦਾ ਜੀ। ਇਹ ਬਾਈ ਜੀ ਬਹੁਤ ਵਧੀਆ ਸਵਾਲ ਆ ਤੁਹਾਡਾ, ਕਿਉਂਕਿ ਨਾ ਇਹਦੇ ਵਿੱਚ ਬਈ ਬੱਕਰੀਆਂ ਦੇ ਵਿੱਚ ਸੌ ਬੰਦਾ ਸ਼ੁਰੂ ਕਰਦਾ, ਨੱਬੇ ਫੇਲ ਹੁੰਦੇ ਆ।
ਹੂੰ
ਉਹਨਾਂ ਦੀ ਪਹਿਲੀ ਇਹੀ ਗਲਤੀ ਹੁੰਦੀ ਆ ਬਈ ਬਿਨਾਂ ਸਿੱਖੇ ਕਰੇ, ਠੀਕ ਹੈ। ਦੂਜੀ ਗਲਤੀ ਹੁੰਦੀ ਹੈ ਨਸਲ ਦੀ ਕਿਹੜੀ ਚੋਣ ਕਰ ਲਈ, ਕਿਉਂਕਿ ਹਰੇਕ ਬੱਕਰੀ ਬਈ ਸਟਾਲ ਫੀਡ ਤੇ ਦੋ ਤਰੀਕਿਆਂ ਨਾਲ ਹੁੰਦੀ ਆ ਬੱਕਰੀ ਪਾਲਣਾ।
ਹੂੰ
ਸਟਾਲ ਫੀਡ ਹੈ, ਮੱਝਾਂ ਗਾਈਆਂ ਨੂੰ ਰੱਖਣਾ, ਗਰੇਜਿੰਗ ਮੰਨ ਲਓ ਬਾਹਰ ਚਰਾਈ ਦੇ ਜਿਹੜਾ ਪੁਰਾਣਾ ਆਪਣੇ ਤਰੀਕੇ ਤੇ ਮਾਲ ਵਾਲੇ ਦੇਖੇ ਹੋਣਗੇ ਹਨਾ, ਉਹ 'ਚ ਵੀ ਮੁਸ਼ਕਲਾਂ, ਇਹ 'ਚ ਵੀ ਮੁਸ਼ਕਲਾਂ।
ਹੂੰ ਹੂੰ ਪੁਰਾਣੇ, ਹਾਂ। ਹੂੰ ਹੂੰ ਹੂੰ
ਪਰ ਤੁਸੀਂ ਬਈ ਇੱਕ ਬਰੀਡ ਜਿਹੜੀ ਨਸਲ ਹੈ ਉਹ ਡਿਸਾਈਡ ਕਰਨੀ ਹੈ, ਕਿਹੜੀ ਨਸਲ ਤੋਂ ਕੰਮ ਸ਼ੁਰੂ ਕਰੀਏ ਹਨਾ, ਉਹ ਤੁਹਾਨੂੰ ਬਈ ਉਹ ਸਾਰਾ ਅਸੀਂ ਇਹ 'ਚ ਦੱਸਦੇ ਹਾਂ ਆਪਣੇ ਟਰੇ ਹਾਂ ਟ੍ਰੇਨਿੰਗ ਹੁੰਦੀ ਹੈ ਕਿਹੜੀ ਨਸਲ ਤੋਂ।
ਹੂੰ ਵੀ ਟ੍ਰੇਨਿੰਗ ਦਿੰਦੇ ਆ।
ਹੁਣ ਹਰੇਕ ਬੰਦਾ ਕੀ ਕਰਦਾ, ਬੀਟਲ ਬੱਕਰੀ ਲਿਆਉਂਦਾ।
ਹੂੰ
ਬੀਟਲ ਬੱਕਰੀ ਬਈ ਨਹੀਂ ਸਰਵਾਈਵ ਕਰਦੀ ਘਰੇ ਬਈ, ਜੇ ਘਰੇ ਕਰੂਗੀ ਖਰਚਾ ਬਹੁਤ ਕਰਨਾ ਪਊ, ਬਹੁਤ ਮਿਹਨਤ ਕਰਨੀ ਪਊ।
ਹੂੰ
ਹੋਰ ਬਹੁਤ ਨਸਲਾਂ ਜਿਹਦੋਂ ਤੁਸੀਂ ਘਰੇ ਰੱਖ ਕੇ ਬਹੁਤ ਚੰਗੇ ਪੈਸੇ ਕਮਾ ਸਕਦੇ ਹੋ। ਹੁਣ ਹਰੇਕ ਬੰਦਾ ਯਾਰ ਬੀਟਲ ਚੱਕ ਲਿਆਉਂਦਾ, ਬੀਟਲ ਦਾ ਬਈ ਬਹੁਤ ਲੈਵਲ ਆ ਇਹਦਾ ਖਰਚੇ ਦਾ ਤੇ ਸੰਭਾਈ ਦਾ, ਬਹੁਤ ਮੰਨ ਲਾ ਜ਼ਰੂਰੀ ਗੱਲਾਂ ਹੁੰਦੀਆਂ ਇਹ 'ਚ, ਉਹਦੀਆਂ ਵੀ ਆਪਾਂ ਦੱਸਦੇ ਹਾਂ।
ਹੂੰ ਹੂੰ
ਅਤੇ ਪਰ ਹੋਰ ਹੈਗੀ ਆ ਬਰਬਰੀ ਨਸਲ ਹੈਗੀ ਆ, ਭੇਡਾਂ 'ਤੇ ਬਹੁਤ ਵਧੀਆ ਬਈ ਇਨਕਮ ਹੈਗੀ ਆ, ਚੰਗੇ ਪੈਸੇ ਬਣਦੇ ਆ, ਅਲੱਗ-ਅਲੱਗ ਹੁੰਦਾ।
ਹੂੰ ਹੂੰ
ਪਰ ਇਹ ਕਿਤੇ ਨਾ ਕਿਤੇ ਗਲਤੀ ਕਰਕੇ ਫਿਰ ਉਹ ਜਦੋਂ ਖਰੀਦਣ ਵੇਲੇ ਉਹਨੂੰ ਐਂ ਨਹੀਂ ਪਤਾ ਹੁੰਦਾ ਮੇਰੀ ਬੱਕਰੀ ਕਿੰਨੇ ਦੀ ਹੈ, ਸਾਰੇ ਫਾਲਟ ਹੈਗੇ, ਸਾਰੇ ਪੂਰੀ ਹੈ ਬਈ ਇਹ ਨਸਲ ਦੀ, ਕਿ ਇਹਦੇ 'ਚ ਕੋਈ ਫਾਲਟ ਵੀ ਹੈਗਾ, ਕਈ ਨੁਕਸ ਹੁੰਦਾ, ਥਣ ਬੰਦ ਹੁੰਦਾ, ਜਿਵੇਂ ਆਪਣੇ ਉਹ ਬੱਕਰੀ ਇੱਕ ਫਿਰਦੀ ਅੰਦਰ, ਉਹਦਾ ਥਣ ਵੀ ਬੰਦ ਹੈ, ਠੀਕ ਹੈ।
ਹੂੰ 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 ਹੂੰ
ਨਵੇਂ ਬੰਦੇ ਨੂੰ ਉਹ ਚੀਜ਼ਾਂ ਦਾ ਨਹੀਂ ਬਈ ਪਤਾ ਹੁੰਦਾ। ਉੱਥੇ ਮੁੜ ਕੇ ਕਈ ਗੱਭਣ ਕਹਿ ਕੇ ਖਾਲੀ ਦੇ ਦਿੰਦੇ ਆ, ਉਹ ਘਰੇ ਡਿੱਕੀ ਜਾਂਦੇ, ਬਰੀਡਰ ਨਹੀਂ ਹੁੰਦਾ, ਉਹ ਛੇ ਛੇ ਮਹੀਨੇ ਸੂੰਦੀ ਨਹੀਂ, ਮੁੜ ਕੇ ਘਾਟੇ ਜਾ ਦਿੰਦੇ।
ਨਹੀਂ ਪਤਾ। ਹੂੰ
ਕਈਆਂ ਤੇ ਤਾਂ ਰੱਜਦੀ ਨਹੀਂ ਬੱਕਰੀ ਬਈ, ਲਿੱਸੀਆਂ ਰਹਿ ਜਾਂਦੀਆਂ, ਸੁੱਕ ਜਾਂਦੀਆਂ, ਵਾਲ ਝੜ ਜਾਂਦੇ ਹਨਾ, ਉੱਥੇ ਬਈ ਫਿਰ ਫੇਲ ਹੀ ਹੋਣਾ ਕੰਮ, ਕਿਉਂਕਿ ਮੱਝ ਗਾਂ ਨਾਲੋਂ ਬਈ ਬਹੁਤ ਅਲੱਗ ਦਾ ਕੰਮ ਹੈਗਾ, ਬਹੁਤ ਜ਼ਿੰਮੇਵਾਰੀ ਇਹਦਾ ਕੰਮ ਹੈਗਾ ਇਹ।
ਹੂੰ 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 ਨਹੀਂ, ਇਹਦੇ 'ਚ ਤੁਸੀਂ ਜੇ ਮੰਨ ਲਓ ਆਪਾਂ ਆਮ ਨਵਾਂ ਬੰਦਾ ਗਾ, ਵੀ ਕਿੰਨੇ ਕੁ ਵਾਲੀ ਬੱਕਰੀ ਜੇ ਨਵੇਂ ਬੰਦੇ ਨੇ ਸ਼ੁਰੂਆਤ, ਕਿੰਨੇ ਕੁ ਪੈਸੇ ਲੱਗ?
ਜਿਹੜੇ ਬਾਈ ਨਵੀਂ ਸਟਾਰਟ ਕਰਨਾ, ਬਾਕੀ ਤਾਂ ਆਪਦਾ ਬਜਟ ਹੁੰਦਾ ਬੱਕਰੀ ਪਾਲਣਾ, ਇਹ ਵੀ ਬਈ ਕਾਮਯਾਬ ਤਾਂ ਧੰਦਾ, ਇਹ ਤੋਂ ਤੁਸੀਂ ਪੰਜ ਦਸ ਹਜ਼ਾਰ ਤੋਂ ਵੀ ਕੰਮ ਸ਼ੁਰੂ ਕਰ ਸਕਦੇ ਹੋ। ਪਰ ਜੇ ਕਿਸੇ ਨੌਜਵਾਨ ਨੇ ਕੰਮ ਕਰਨਾ, ਯਾਰ ਮੈਂ ਪ੍ਰਾਈਵੇਟ ਜੋਬ ਨਹੀਂ ਕਰਨੀ, ਬਾਹਰ ਨਹੀਂ ਜਾਣਾ, ਪ੍ਰੋਪਰ ਕੰਮ ਸ਼ੁਰੂ ਕਰਨਾ, ਉਹ ਨੌ ਬੱਕਰੀਆਂ ਤੇ ਇੱਕ ਬੱਕਰੇ ਤੋਂ ਕੰਮ ਸ਼ੁਰੂ ਕਰ ਲਏ ਜਾਂ ਪੰਜ ਬੱਕਰੀਆਂ ਇੱਕ ਬੱਕਰੇ ਤੋਂ ਕੰਮ ਸ਼ੁਰੂ ਕਰ ਲਏ।
ਹੂੰ ਹੂੰ
ਤੇ ਜਿਹੜੀ ਬਰਬਰੀ ਆ ਜਾਂਦੀ ਹੈ ਵੀਰੇ ਪੰਦਰਾਂ ਸੋਲਾਂ ਹਜ਼ਾਰ ਦੀ ਵਧੀਆ ਬਰਬਰੀ ਆ ਜਾਂਦੀ ਹੈ। ਜਿਹੜੀ ਬੀਟਲ ਆ ਗਈ ਬੱਕਰੀ, ਬੀਟਲ ਬਈ ਬੱਕਰੀ ਸਤਾਰਾਂ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਪੱਚੀ ਹਜ਼ਾਰ ਦੇ ਵਿੱਚ ਆ ਜਾਂਦੀ ਹੈ।
ਹੂੰ
ਉਹਦਾ ਕਈ ਵਾਰੀ ਚਾਰ ਪੰਜ ਹਜ਼ਾਰ ਰੇਟ ਇੱਧਰ ਉੱਧਰ ਤਾਂ ਹੋ ਜਾਂਦਾ, ਕਈ ਵਾਰੀ ਹੁਣ ਬੱਕਰੀ ਸੂਈ ਆ ਮਗਰ ਮੇਮਣੇ ਆ, ਉਹ ਪੰਜ ਹਜ਼ਾਰ ਮਹਿੰਗੀ ਮਿਲੂਗੀ। ਉਹੀ ਬੱਕਰੀ ਜੇ ਇੱਕ ਮਹੀਨੇ ਦੀ ਗੱਭਣ ਹੈਗੀ ਆ, ਦੋ ਮਹੀਨਿਆਂ ਦੀ ਗੱਭਣ ਹੈਗੀ ਆ, ਉਹ ਦੋ ਤਿੰਨ ਹਜ਼ਾਰ ਰੁਪਏ ਆਪਾਂ ਨੂੰ ਸਸਤੀ ਮਿਲ ਜੂਗੀ।
ਹੂੰ
ਪਰ ਬੱਕਰੀ ਤੁਸੀਂ ਨਵਾਂ ਹਾਨ ਲੈਣਾ, ਵਧੀਆ ਬੱਕਰੀ ਲੈਣੀ ਆ, ਭਾਵੇਂ ਚਾਰ ਪੈਸੇ ਵੱਧ ਲੱਗ ਜਾਣ, ਮਾੜਾ ਜਾਨਵਰ ਨਹੀਂ ਲੈਣਾ ਤੁਸੀਂ।
ਹੂੰ ਹੂੰ
ਮਾੜਾ ਮਾੜਾ ਹੀ ਖਾਊਗਾ ਤੇ ਮਾੜਾ ਹੀ ਤੁਹਾਨੂੰ ਪੈਦਾ ਕਰੂਗਾ। ਤੁਸੀਂ ਚੰਗੀ ਚੀਜ਼ ਖਾ ਚੰਗਾ ਜਾਨਵਰ ਖਰੀਦੋ, ਚੰਗੀ ਉਹਦੀ ਸੰਭਾਲ ਕਰੋ, ਫੀਡ ਵਗੈਰਾ ਚੰਗੀ ਪਾਓ ਤੇ ਉਹ ਸਿਸਟਮ ਹੋ ਜਾਂਦਾ।
ਹੂੰ। ਇਹ ਜਿਹੜੀ ਬੱਕਰੀ ਆ, ਆਪਾਂ ਜਦੋਂ ਕ੍ਰਾਸ ਕਰਾ ਲਈ, ਫਿਰ ਕਿੰਨੇ ਸਮੇਂ ਬਾਅਦ ਇਹ ਸੂ ਪੈਂਦੀ ਹੈ ਜੀ?
ਜਦੋਂ ਪਹਿਲਾਂ ਵੀਰੇ ਪੱਠ ਛੋਟੀ ਹੁੰਦੀ ਹੈ, ਇਹ ਜਿਹੜੀ ਬਰਬਰੀ ਇਹ ਤਾਂ ਅੱਠ ਨੌ ਮਹੀਨਿਆਂ ਦੀ ਪਹਿਲੀ ਵਾਰ ਕ੍ਰਾਸ ਹੋ ਜਾਂਦੀ ਹੈ।
ਹੂੰ।
ਜਿਹੜੀ ਬੀਟਲ ਆ ਉਹ ਬਾਰਾਂ ਮਹੀਨਿਆਂ ਦੀ ਦੋ ਦੰਦ ਤੇ ਜਾ ਕੇ ਕ੍ਰਾਸ ਹੋ ਜਾਂਦੀ ਹੈ।
ਹੂੰ।
ਤੇ ਇਹ ਪੰਜ ਮਹੀਨੇ ਬਈ ਗੱਭ ਰੱਖਦੀ ਹੈ ਪੇਟ ਦੇ ਵਿੱਚ, ਪੰਜ ਦਿਨ ਪਹਿਲਾਂ ਵੀ ਸੂ ਪੈਂਦੀ ਹੈ, ਪੰਜ ਦਿਨ ਬਾਅਦ 'ਚ ਵੀ। ਜਦੋਂ ਸੂਪੀ ਇਹ ਦੋ ਮਹੀਨਿਆਂ ਬਾਅਦ, ਮਹੀਨੇ ਬਾਅਦ ਫੇਰ ਹੀਟ 'ਚ ਆ ਜਾਂਦੀ ਹੈ।
ਅੱਛਾ।
ਹਾਂ, ਉਸ ਤੋਂ ਬਾਅਦ ਤੁਸੀਂ ਇੱਕ ਦੋ ਮਹੀਨੇ ਉਹਦੇ ਕ੍ਰਾਸ ਕਰਵਾ ਕੇ ਉਦੋਂ ਨੂੰ ਦੁੱਧ ਮਿਲਦਾ ਰਹਿੰਦਾ, ਕਿਉਂਕਿ ਜਦੋਂ ਦੁਬਾਰੇ ਕ੍ਰਾਸ ਹੋ ਜਾਂਦੀ ਹੈ ਦੁੱਧ ਸੁੱਕਣ ਲੱਗ ਜਾਂਦਾ, ਇਹ ਮੱਝਾਂ ਵਾਲਾ ਕੰਮ ਹੀ ਹੁੰਦਾ, ਉਦੋਂ ਨੂੰ ਬੱਚੇ ਪਲ ਜਾਂਦੇ ਆ।
ਹੂੰ। ਹੂੰ।
ਤੇ ਇਹ ਮੰਨ ਲਓ ਜਿਹੜੀ ਬਰਬਰੀ ਹੈਗੀ ਇਹ ਸਾਲ 'ਚ ਦੋ ਸੂਏ ਵੀ ਦੇ ਸਕਦੀ ਆ, ਤੇ ਜਿਹੜੀ ਬੀਟਲ ਆ ਵੀਰੇ ਉਹ ਅਗਲਾ ਕਹੀ ਜਾਂਦਾ ਪਰ ਸਾਲ 'ਚ ਦੋ ਸੂਏ ਆਉਂਦੇ ਨਹੀਂ, ਡੇਢ ਸਾਲ 'ਚ ਦੋ ਸੂਏ ਜਿਹੜੇ ਨੇ ਲੈ ਲਏ ਉਹ ਕਾਮਯਾਬ ਹੈ, ਪਰ ਜਿਹੜੇ ਨਵੇਂ ਬੰਦੇ ਉਹਨਾਂ ਤੋਂ ਬਈ ਸਾਲ 'ਚ ਇੱਕ ਸੂਆ ਹੀ ਲਈਦਾ।
ਹੂੰ। ਹੂੰ। ਇਹਦੇ ਵੀਰੇ ਜਿਹੜੇ ਦੁੱਧ ਵੀ ਕੰਮ ਆਉਂਦਾ ਕਿ ਬਸ ਇਕੱਲਾ ਇਹ ਆਪਾਂ ਨੂੰ ਬਸ ਸੂਪ ਹੀ, ਜਦੋਂ ਆਪਣੇ ਕੋਲ ਜਾਨਵਰ ਹੋ ਗਏ ਉਹ ਸੇਲ ਸੇਲ ਦੇ ਵਿੱਚ ਹੀ ਪੈਸਾ ਆਉਂਦਾ?
ਬਈ ਜ਼ਿਆਦਾ ਜਿਵੇਂ ਹੁੰਦਾ ਇਹਦੇ ਵਿੱਚ ਬਰੀਡਿੰਗ ਤੇ ਸੈਟਅਪ, ਬਰੀਡਿੰਗ ਸੈਟਅਪ ਹੁੰਦਾ, ਜਿਵੇਂ ਮੇਮਣੇ ਵੇਚਣੇ ਆਪਾਂ ਇਕੱਲੇ, ਠੀਕ ਹੈ, ਚੰਗੇ ਰੇਟਾਂ ਤੇ।
ਹੂੰ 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 ਹੂੰ।
ਦੂਜੇ ਨੰਬਰ ਤੇ ਆ ਜਾਂਦਾ ਇਹਦਾ ਮੀਟ ਪਰਪਜ਼ ਵਾਸਤੇ, ਜਿਹੜਾ ਕਟਿੰਗ ਮਾਲ ਹੁੰਦਾ, ਦੇਸੀ ਬੱਕਰੀਆਂ ਹੋਊਗੀਆਂ, ਭੇਡਾਂ ਹੋਊਗੀਆਂ, ਇਹ ਕਟਿੰਗ ਵਾਸਤੇ ਜਾਂਦੀਆਂ।
ਹੂੰ।
ਇੱਕ ਜਿਹੜਾ ਆ ਗਿਆ ਕੁਰਬਾਨੀ ਦਾ ਕੰਮ ਆ ਗਿਆ, ਖੱਸੀ ਬੱਕਰੇ ਜਾਂ ਆਂਡੂ ਬੱਕਰੇ, ਵੱਡੇ ਬੱਕਰੇ ਪੈਦਾ ਕਰਕੇ ਜਿਹੜੇ ਆਪਣੇ ਮੁਸਲਮਾਨ ਭਰਾ ਕੁਰਬਾਨੀ ਲਾਉਂਦੇ ਆ, ਬਕਰੀਦ ਤੇ ਸਾਲ ਤੋਂ ਆਉਂਦੀ ਆ, ਉਦੋਂ ਵੇਚਣੇ।
ਹੂੰ।
ਇਹ ਤਿੰਨ ਚਾਰ ਤਰੀਕਿਆਂ ਨਾਲ ਤੁਸੀਂ।
ਹੂੰ।
ਜਿਹੜਾ ਚੌਥਾ ਆ ਗਿਆ ਦੁੱਧ। ਹੁਣ ਜਿਵੇਂ ਜ਼ਿਆਦਾ ਮਾਲ ਹੈਗਾ ਤੁਹਾਡੇ ਕੋਲੇ, ਆਪਣੇ ਜਿਹੜੇ ਬਾਹਰ ਚਾਰਦੇ ਆ ਵਿਚਾਰੇ, ਉਹ ਦੁੱਧ ਤੇ ਘਰ ਚੱਲਦਾ, ਉਹ ਜ਼ਿਆਦਾ ਬੱਕਰੀਆਂ ਹੁੰਦੀਆਂ, ਦੁੱਧ ਦੁੱਧ ਉਹ ਪਾ ਦਿੰਦੇ ਡੈਰੀ ਤੇ ਤੀਹ ਪੈਂਤੀ ਰੁਪਈਏ, ਪਰ ਇਹਦਾ ਦੁੱਧ ਦੀ ਬਈ ਕੋਸਟ ਬਹੁਤ ਕੀਮਤੀ ਦੁੱਧ ਹੈ।
ਹੂੰ। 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 ਹੂੰ।
ਥੋੜ੍ਹਾ ਸਰਕਾਰ ਨੂੰ ਵੀ ਚਾਹੀਦਾ ਇਹਦੇ ਫੂ ਫੂਡ ਪ੍ਰੋਸੈਸਿੰਗ ਇਹਦੀਆਂ ਯੂਨਿਟਾਂ ਲਾਈਆਂ ਜਾਣ, ਸਿਖਾਇਆ ਜਾਵੇ ਨੌਜਵਾਨਾਂ ਨੂੰ। ਹੁਣ ਸ਼ਹਿਰ ਦੇ ਵਿੱਚ ਤੁਸੀਂ ਸੌ ਦੋ ਸੌ ਰੁਪਈਏ ਆਮ ਹੀ ਇਹਦਾ ਦੁੱਧ ਕਰਕੇ ਵੇਚ ਸਕਦੇ ਹੋ, ਠੀਕ ਹੈ।
ਹੂੰ। ਹੂੰ।
ਅਤੇ ਇਹਦਾ ਪਨੀਰ ਬਹੁਤ ਵਧੀਆ ਹੁੰਦਾ, ਠੀਕ ਹੈ, ਪਨੀਰ ਇਹਦਾ ਵੇਚ ਸਕਦੇ, ਪਰ ਹਜੇ ਇਹਦਾ ਕੋਈ ਸਿਸਟਮ ਨਹੀਂ ਬਣਿਆ, ਕੋਈ ਇੰਨੇ ਪੈਸੇ ਲਾ ਕੇ ਰਾਜੀ ਨਹੀਂ।
ਹੂੰ। ਹੂੰ। ਹੂੰ।
ਆਪਣੇ ਤਾਂ ਬੱਕਰੀ ਦਾ ਦੁੱਧ ਉਦੋਂ ਪੀਂਦੇ ਜਦੋਂ ਡੇਂਗੂ ਹੋ ਜਾਂਦਾ ਜਾਂ ਬਿਮਾਰ ਹੋ ਜਾਂਦੇ।
ਆਪਣੇ ਤਾਂ ਚੰਗਾ ਨਹੀਂ ਨਾ ਸਮਝਦੇ ਦੁੱਧ ਦਾ।
ਹਾਂ ਹਾਂ ਚੰਗਾ ਬਈ, ਇਹਦੇ ਇਹਦੇ ਦੁੱਧ ਵਰਗਾ ਦੁੱਧ ਹੀ ਨਹੀਂ।
ਹੂੰ।
ਹੁਣ ਕਈ ਵਾਰੀ ਆਪਣੇ ਬੱਚਾ ਹੁੰਦਾ ਘਰੇ, ਮਾਂ ਦੇ ਦੁੱਧ ਨਹੀਂ ਆਉਂਦਾ, ਇਹਨੂੰ ਇੱਕ ਦਿਨ ਦਾ ਬੱਚੇ ਨੂੰ ਵੀ ਇਹਦਾ ਦੁੱਧ ਸਿੱਧਾ ਡਾਇਰੈਕਟ ਪਿਆ ਸਕਦੇ ਹਾਂ ਆਪਾਂ, ਅਤੇ ਉਹਨੂੰ ਕੋਈ ਇਨਫੈਕਸ਼ਨ ਨਹੀਂ ਹੋਣੀ, ਕੁਛ ਨਹੀਂ, ਉਹਦੇ ਪਾਚਨ ਉਹਦੇ ਮਤਲਬ ਪਚ ਜੂਗਾ।
ਹੂੰ। ਹੂੰ। ਹੂੰ।
ਐਡਾ ਚੰਗਾ ਦੁੱਧ ਆ ਬਈ ਜਿਹੜਾ ਇੱਕ ਦਿਨ ਦੇ ਬੱਚੇ ਨੂੰ ਆਪਾਂ ਆਪਦੇ ਨੂੰ ਬੰਦੇ ਦੇ ਨੂੰ ਜਾਂ ਮਨੁੱਖ ਦੇ ਬੰਦੇ ਨੂੰ ਬੱਚੇ ਨੂੰ ਆਪਾਂ ਪਿਆ ਸਕਦੇ ਹਾਂ।
ਹੂੰ।
ਐਦੂ ਚੰਗੀ ਬਈ ਦਵਾਈ ਕਿਹੜੀ ਹੋਊਗੀ?
ਹੂੰ।
ਇਹਦਾ ਇੱਕ ਬੱਚੇ ਨੂੰ ਦੁੱਧ ਪਿਆਈ ਜਾਓ ਤੁਸੀਂ, ਉਹਦਾ ਦਿਮਾਗ ਦੇਖ ਲਓ, ਦੂਜਾ ਮੱਝ ਗਾਂ ਦੇ ਦੁੱਧ ਪਿਆਈ, ਉਹਦਾ ਦਿਮਾਗ ਦੇਖ ਲਓ ਜੀ।
ਨਹੀਂ, ਇਹ ਦੁੱਧ ਦਾ ਬਹੁਤ ਫਾਇਦਾ। ਮੈਂ ਨਾ ਛੋਟਾ ਜਿਹਾ ਹੁੰਦਾ ਸੀਗਾ ਤੇ ਅੱਖਾਂ ਜਿਹੀਆਂ ਦੁਖਣੀਆਂ ਆ ਜਾਂਦੀਆਂ, ਦੁੱਧ ਦੇ ਵਿੱਚ ਥੋੜੀ ਫਟਕੜੀ ਪਾ ਕੇ ਨਾ ਤੇ ਫੰਬੇ ਅੱਖਾਂ ਤੇ ਧਰੇ ਜਾਂਦੇ ਸੀ ਠੰਡਾ।
ਹਾਂ, ਉਹ ਬਾਈ ਬਹੁਤ ਦੇਸੀ ਦਵਾਈਆਂ 'ਚ ਇਹਦਾ ਦੁੱਧ ਪੈਂਦਾ, ਠੀਕ ਹੈ।
ਹੂੰ।
ਦੁੱਧ 'ਚ ਗੁਣ ਇੰਨੇ ਆ, ਇਹਦੇ ਦੁੱਧ ਨਾਲ ਮੋਟਾਪਾ ਨਹੀਂ ਆਉਂਦਾ ਬਈ, ਠੀਕ ਹੈ।
ਹੂੰ।
ਇਹਦੀ ਦੁੱਧ ਦੀ ਚਾਹ ਏਡੀ ਸਵਾਦ ਬਣਦੀ ਹੈ। ਇਹਦਾ ਹੁਣ ਬਈ ਲੋਕ ਨਖਰੇ ਕਰਦੇ ਯਾਰ ਬੱਕਰੀਆਂ, ਇੱਥੇ ਵੀ ਆ ਕੇ ਕਈ ਕਹਿੰਦੇ ਯਾਰ ਬੱਕਰੀ ਦੁੱਧ ਦੀ ਤਾਂ ਨਹੀਂ ਚਾਹ ਪੀ ਜਾਂਦੇ।
ਹੂੰ।
ਮੈਂ ਕਿਹਾ ਬਈ ਇੰਨਾ ਦੁੱਧ ਸਾਡੇ ਕੋਲੇ ਫਾਲਤੂ ਨਹੀਂ, ਤੁਹਾਨੂੰ ਤਾਂ ਅਸੀਂ ਅਮਰੀਕਨ ਗਾਈਆਂ ਵਾਲੇ ਹੀ ਪਿਆਉਣੇ ਆ, ਜਿਹੜਾ ਬਈ ਮੰਨ ਲਓ ਵੀਹ ਪੱਚੀ ਰੁਪਏ ਵਾਲਾ ਹੈਗਾ ਹੈ ਨਾ, ਉਹਦਾ ਜਮਾਂ ਉਹ ਜਿਹਾ ਹੀ ਹੁੰਦਾ।
ਹੂੰ।
ਜਿਹੜੀ ਇਹਦੀ ਅਸੀਂ ਬਈ ਆਪ ਚਾਹ ਧਰ ਕੇ ਪੀਂਦੇ ਹਾਂ ਵਧੀਆ, ਪੂਰੀ ਗਾੜੀ ਐ ਸ਼ਹਿਦ ਵਰਗੀ ਚਾਹ ਬਣਦੀ ਆ ਬਈ।
ਹੂੰ। ਹੂੰ। ਹੂੰ।
ਹਾਂ, ਬਹੁਤ ਵਧੀਆ ਦੁੱਧ ਆ ਬਈ, ਸਾਨੂੰ ਕੋਈ ਇਹ 'ਚੋਂ ਮੁਸ਼ਕ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਬਈ ਇਹ 'ਚੋਂ।
ਇੱਕ ਬਈ ਤੁਸੀਂ ਜਿਹੜਾ ਬੱਕਰੀ ਫਾ- ਜਿਹੜਾ ਫਾਰਮ ਆ, ਇਹਦੇ ਚਲੋ ਸ਼ੁਰੂ ਕੀਤਾ ਹੀ ਕੀਤਾ, ਨਾਲ ਤੁਸੀਂ ਆ ਮੁਰਗੀਆਂ ਤੇ ਨਾਲ ਆਹ ਬੱਤਖਾਂ, ਇਹਦਾ ਕੀ ਸਿਸਟਮ ਆ ਕਿ ਇਹਦੇ ਨਾਲ ਕੋਈ ਇਨਕਮ ਇਹਦੇ ਨਾਲ ਵੀ ਹੁੰਦੀ ਆ?
ਇਹ ਬਈ ਨਾ ਹੈ ਤਾਂ ਸ਼ੌਂਕ ਹੀ ਮੇਰਾ ਇਹ, ਪਰ ਇਹ ਚੀਜ਼ ਚੋਂ ਬਈ ਮੈਨੂੰ, ਮੈਂ ਟ੍ਰੇਨਿੰਗ ਤੇ ਵੀ ਆਪਦੇ ਬੰਦਿਆਂ ਨੂੰ ਦੱਸਦਾ, ਠੀਕ ਹੈ, ਜਿਹੜਾ ਬੱਕਰੀ ਪਾ ਪਾਲਣ ਜਿਹੜਾ ਫੇਲ ਹੋ ਜਾਂਦਾ ਨਾ, ਫੇਲ ਹੋਣ ਦਾ ਇਹੀ ਕਾਰਨ ਆ ਜਿਹੜਾ ਮੰਨ ਲਓ ਇਹ 'ਚ ਡੇਲੀ ਇਨਕਮ ਹੈ ਨਹੀਂ ਬੱਕਰੀਆਂ 'ਚ।
ਅੱਛਾ। ਹੂੰ ਹੂੰ
ਜਿਵੇਂ ਡੈਰੀ ਫਾਰਮ 'ਚ ਨਿੱਤ ਦੁੱਧ ਪੈ ਜਾਂਦਾ, ਦਸ ਦਿਨਾਂ ਤੋਂ ਪੈਸੇ ਆ ਜਾਂਦੇ ਆ, ਜਿਹੜਾ ਬੱਕਰੀਆਂ ਦਾ ਆਉਂਦਾ ਛੇ ਮਹੀਨਿਆਂ ਬਾਅਦ।
ਅੱਛਾ। ਹੂੰ ਹੂੰ
ਕੋਈ ਮੇਰੇ ਵਰਗਾ ਨੌਕਰੀ ਪੇਸ਼ਾ ਹੈਗਾ ਜਾਂ ਕੋਈ ਐਕਸਟਰਾ ਹੈਗੀ ਆ ਉਹਦੇ ਕੋਲ ਪੈਸਾ, ਉਹ ਤਾਂ ਸਰਵਾਈਵ ਕਰ ਜੂਗਾ ਬਈ।
ਹੂੰ ਹੂੰ
ਜਿਹੜੇ ਬੰਦੇ ਨਿੱਤ ਫੀਡ ਲਿਆ ਕੇ ਚਾਰਾ, ਹਰਾ ਚਾਰਾ, ਸੁੱਕਾ ਚਾਰਾ ਸਾਰਾ ਕੁਝ ਪਾਉਣਾ, ਉਹ ਬਈ ਨਹੀਂ ਖਰਚਾ ਹੀ ਮਾਰ ਜਾਂਦਾ ਬੱਕਰੀਆਂ ਦਾ।
ਹੂੰ
ਜਦੋਂ ਨੂੰ ਸੂੰਦੇ ਆ ਬੱਚੇ, ਉਦੋਂ ਨੂੰ ਉਹਦਾ ਬਈ ਕੰਮ ਜੇਬ ਢਿੱਲੀ ਹੋ ਜਾਂਦੀ ਹੈ।
ਹੂੰ
ਇਹ ਜਿਹੜਾ ਬੱਕਰੀ ਮੁਰਗੀ ਹੈ, ਜਿਹੜਾ ਆਪਾਂ ਮੁਰਗੀਆਂ ਨਾਲ ਰੱਖ ਲੈਣ ਭਰਾ, ਸੌ ਕੁ ਮੁਰਗੀ, ਪੰਜਾਹ ਕੁ ਮੁਰਗੀ, ਇਹ ਡੇਲੀ ਇਨਕਮ ਆ ਬਈ।
ਹੂੰ
ਇਹਦੇ ਆਂਡੇ ਡੇਲੀ ਵੇਚ ਕੇ ਦਸ ਪੰਦਰਾਂ ਰੁਪਈਆਂ ਦਾ ਦੇਸੀ ਮੁਰਗੀ ਦਾ ਆਂਡਾ ਵਧੀਆ ਹੱਸ ਕੇ ਵਿਕਦਾ ਬਈ।
ਹੂੰ ਹੂੰ
ਇਹਦੇ ਨਾਲ ਕੀ ਹੈ, ਚਾਰ ਪੰਜ ਸੌ ਰੁਪਏ ਡੇਲੀ ਦੀ ਆਮਦਨ ਬਣ ਸਕਦੀ ਹੈ ਉਹਨਾਂ ਦੀ, ਠੀਕ ਹੈ।
ਹੂੰ
ਤੇ ਉਹ ਆਪਦੇ ਚਾਰ ਪੈਸੇ ਉਹੀ ਬੱਕਰੀਆਂ ਦੇ ਨਾਲ ਵੀ, ਉਦੋਂ ਨੂੰ ਬੱਕਰੀਆਂ ਬਈ ਜਦੋਂ ਨੂੰ ਸੂ ਪੈਂਦੀਆਂ ਫਿਰ ਤਾਂ ਬੱਕਰੀਆਂ ਢੇਰ ਲਾ ਦਿੰਦੀਆਂ, ਪਰ ਜਿਹੜੇ ਦੋ ਚਾਰ ਮਹੀਨੇ ਕੱਢਣੇ ਹੁੰਦੇ ਆ ਉਹ ਔਖੇ ਹੋ ਜਾਂਦੇ ਆ।
ਹੂੰ ਹੂੰ ਹੂੰ
ਉਹ ਮੈਂ ਤਾਂ ਹੀ ਇਹ ਨਾਲ ਬਾਈ ਸੈਟਅਪ ਕੀਤਾ। ਇਹ ਆਰ ਆਈ ਆਰ ਦੇਸੀ ਆਪਣੀ ਜਾਂ ਪਿਓਰ ਮੁਰਗੀ ਦੇਸੀ ਹੈ ਜਿਹੜੀ, ਤੇ ਇਹਨਾਂ ਨੂੰ ਬਿਨਾਂ ਫੀਡ ਤੋਂ ਹੀ ਰੱਖਿਆ, ਬਾਹਰ ਹੀ ਖੁੱਲੇ ਚਰਦੇ ਫਿਰਦੇ ਆ ਇਹ।
ਹਾਂ
ਤੇ ਇਹਨਾਂ ਨੂੰ ਬਸ ਹੁਣ ਆ ਗੋਹੇ ਦੀ ਟਰਾਲੀ ਸਟਾ ਦੂੰਗਾ, ਫਰੀ 'ਚ ਹੀ ਪਲੀ ਜਾਣਗੇ।
ਹੂੰ ਹੂੰ ਹਾਂ ਹਾਂ ਬਾਕੀ ਆ ਇੱਥੇ ਬ- ਬੱਕਰੀਆਂ ਦੇ ਵਿੱਚ ਹੀ ਤੁਰ ਫਿਰ ਕੇ ਪਾ
ਤੇ ਮਾੜੀ ਹਾਂ ਮਾੜਾ ਮੋਟਾ ਹਾਂ ਬੱਕਰੀਆਂ 'ਚ ਬਾਕੀ ਮਾੜਾ ਮੋਟਾ ਦਾਣਾ ਪਾਣੀ ਪਾ ਦਈਦਾ, ਰੋਟੀਆਂ ਬੇਹੀਆਂ ਪਾ ਦਈਦੀਆਂ, ਤੇ ਵਧੀਆ ਬਈ ਨਾਲ ਹੈਗਾ।
ਹੂੰ।
ਬਤਕਾਂ ਵਗੈਰਾ ਜਿਹੜੇ ਟਰਕੀ ਰੱਖੇ ਆ,
ਇਹ ਫਿਰ ਸਪੈਸ਼ਲ ਪੱਟਿਆ ਤੁਸੀਂ?
ਇਹ ਨਹੀਂ ਬਈ, ਇਹ ਆਪਾਂ ਪੱਟ ਕੇ ਨਾ ਇਹਦਾ ਗਾਰਾ ਬਣਾਇਆ ਸੀਗਾ ਤੇ ਉਹ ਸਾਰਾ ਫਾਰਮ ਗਾਰੇ 'ਚ ਹੀ ਬਣਾਇਆ ਸੀ।
ਉਹ ਛੱਤਾਂ ਤੇ ਲਾਇਆ।
ਇਹ ਮੈਂ ਮੁੜ ਕੇ ਬੰਦ ਕਰਨ ਲੱਗਿਆ ਸੀਗਾ, ਇਹ ਮੁੜ ਕੇ ਮੈਨੂੰ ਦਿਮਾਗ 'ਚ ਆ ਗਿਆ ਯਾਰ, ਮੈਂ ਕਿਹਾ ਆਪਾਂ ਆਹ ਡੱਕ ਰੱਖਾਂਗੇ।
ਅੱਛਾ। ਅੱਛਾ।
ਹੁਣ ਦੋ ਤਿੰਨ ਵੈਰਾਈਟੀਆਂ ਆਪਣੇ, ਮਸਕੂਬੀ ਆ, ਅਮਰੀਕਨ ਟਰਕੀ ਆ, ਹੋਰ ਵੀ ਹੰਸ ਹੈਗੇ ਆ, ਤੇ ਉਹ ਇੱਥੇ ਵਧੀਆ ਖੁਸ਼ ਰਹਿੰਦੇ ਇਹਦੇ ਵਿੱਚ।
ਹੂੰ। ਨਾਲੇ ਸੋਹਣਾ ਲੱਗਦਾ ਦੇਖਣ 'ਚ। ਹੂੰ ਹੂੰ ਹੂੰ
ਤੇ ਇਹ 'ਚ ਮੱਛੀਆਂ ਮੁੱਛੀਆਂ ਵੇਖ ਲਾਂਗੇ ਜੇ ਕਾਮਯਾਬ ਹੋਊਗਾ। ਤੇ ਇਹਦਾ ਬਸ ਵੈਸੇ ਸ਼ੌਂਕ ਵਾਸਤੇ ਲਾਇਆ, ਪਰ ਇਹ 'ਚੋਂ ਮੈਂ ਇਹ ਚੀਜ਼ ਸਿੱਖ ਗਿਆ, ਬੱਕਰੀਆਂ ਦੇ ਨਾਲ ਜੇ ਕਿਸੇ ਨੇ ਬੱਕਰੀਆਂ ਪੰਜ ਦਸ ਰੱਖਣੀਆਂ, ਨਾਲ ਸੌ ਦੋ ਸੌ ਮੁਰਗੀ ਵੀ ਰੱਖ ਲੇ, ਤੇ ਥੋੜੇ ਸੈਟਅਪ 'ਚ ਬਹੁਤ ਵਧੀਆ।
ਹੂੰ ਹੂੰ ਹੂੰ
ਜਿਹੜੇ ਮੁਰਗੇ ਆਉਂਦੇ ਆ ਉਹ ਤੁਸੀਂ ਹੋਲੀ ਦੀਵਾਲੀ ਵੇਚ ਸਕਦੇ ਹੋ ਆਪਦੇ ਮੀਟ ਪਰਪਸ ਵਾਸਤੇ। ਤੇ ਜਿਹੜੇ ਨੇ ਇੱਕ ਦਿਨ ਦਾ ਚੂਚਾ ਨਾ ਪਾਉਣ, ਕਈ ਭਰਾ ਪਾ ਲੈਂਦੇ ਆ, ਮੇਰਾ ਵੀ ਕਾਫੀ ਨੁਕਸਾਨ ਹੋ ਗਿਆ ਕਿਉਂ ਪਹਿਲੀ ਵਾਰ ਰੱਖੀਆਂ ਸੀ, ਬੰਦਾ ਵੀ ਤਜਰਬੇ ਨਾਲ ਹੀ ਸਿੱਖਦਾ।
ਹੂੰ
ਤੇ ਇਹ 'ਚ ਤੁਸੀਂ ਨਾ ਮੰਨ ਲਓ ਇੱਕ ਮਹੀਨੇ ਦਾ ਜਾਂ ਡੇਢ ਮਹੀਨੇ ਦਾ ਚੂਚਾ ਪਾਓ ਤੁਸੀਂ, ਹਾਂ ਬਹੁਤ ਵਧੀਆ ਨਾਲ ਬੱਕਰੀਆਂ ਦੇ ਬਈ ਇਹ।
ਠੀਕ ਹੈ। ਹੂੰ ਹੂੰ। ਇੱਕ ਤਾਂ ਬਾਈ ਜੀ ਆਪਦਾ ਪਤਾ ਦੱਸ ਦਿਓ, ਕਈ ਵਾਰੀ ਨਾ ਵੀਡੀਓ ਦੇਖਦੇ ਆ ਤੇ ਉਹ ਕਹਿੰਦੇ ਤੁਸੀਂ ਪਤਾ ਨਹੀਂ ਦੱਸਦੇ, ਤੇ ਜੇ ਫੋਨ ਨੰਬਰ ਦੱਸਣਾ ਤਾਂ ਤੁਸੀਂ ਉਹ ਦੱਸ ਸਕਦੇ ਆ, ਕਈ ਵਾਰੀ ਫੋਨ ਜ਼ਿਆਦਾ ਆਉਣ ਕਰਕੇ ਚੱਕਿਆ ਵੀ ਨਹੀਂ ਜਾਂਦਾ ਗਾ। ਉਹ ਸਾਰੀ
ਨਾਲ ਕੋਈ ਗੱਲ ਨਹੀਂ ਵੀਰੇ, ਕਿਸੇ ਨੇ ਵਿਜ਼ਿਟ ਕਰਨਾ ਬਈ ਫਾਰਮ ਹਨਾ, ਪ੍ਰੋਪਰ ਗੱਲਬਾਤ ਕਰਨੀ ਹੈ ਬੱਕਰੀਆਂ ਬਾਰੇ, ਬੱਕਰੀਆਂ ਲਾਉਣ ਬਾਰੇ ਜਾਂ ਬੱਕਰੀਆਂ ਕਿਵੇਂ ਹਨਾ, ਉਹ ਆਪਣਾ ਪਿੰਡ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਬਾਈ। ਤੇ ਨੰਬਰ ਹੈਗਾ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ। ਕਈ ਵਾਰੀ ਬਈ ਫੋਨ ਬਾਹਲੇ ਆਉਂਦੇ ਨਹੀਂ ਚੱਕੀਦਾ, ਤੁਸੀਂ ਇੱਕ WhatsApp recording ਭੇਜ ਦਿਓ ਮੈਨੂੰ, ਜਿਹਦੀ ਤੁਸੀਂ ਕੋਈ ਵੀ ਬੱਕਰੀਆਂ ਦੀ ਜਾਣਕਾਰੀ ਲੈਣੀ ਹੈ, ਬੱਕਰੀਆਂ ਦੀ ਟ੍ਰੇਨਿੰਗ ਬਾਰੇ। ਟ੍ਰੇਨਿੰਗ ਮੈਂ ਦੱਸ ਦਿੰਦਾ, ਅਠਾਈ ਤੇ ਉਨੱਤੀ ਸਤੰਬਰ ਦੀ ਟ੍ਰੇਨਿੰਗ ਹੈਗੀ ਆ, ਦੋ ਦਿਨਾਂ ਦੀ ਬਈ ਟ੍ਰੇਨਿੰਗ ਹੁੰਦੀ ਹੈ।
ਇੱਥੇ ਹੀ ਟ੍ਰੇਨਿੰਗ ਦਿੰਦੇ?
ਹਾਂ, ਰਹਿਣ ਦਾ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ ਪ੍ਰਬੰਧ ਹੁੰਦਾ, ਸੈਂਟਰ ਗੌਰਮੈਂਟ ਤੋਂ ਅਪਰੂਵਡ ਜਿਹੜਾ ਮਾਨਤਾ ਪ੍ਰਾਪਤ ਸਰਟੀਫਿਕੇਟ ਦਿੰਦੇ ਆ, ਲੋਨ ਬਾਰੇ ਜਾਣਕਾਰੀ, ਸਬਸਿਡੀ ਚੰਗੀ ਹੈਗੀ ਹੈ ਤੇ ਠੀਕ ਹੈ, ਉਹਦੇ ਬਾਰੇ ਸਾਰਾ ਦੱਸਦੇ ਆ।
ਹੂੰ ਹੂੰ ਹੂੰ
ਤੇ ਬੱਕਰੀਆਂ ਰੱਖਣੀਆਂ ਕਿਵੇਂ ਆ, ਕੀ ਬਿਮਾਰੀਆਂ, ਕੀ ਵੈਕਸੀਨ ਹੁੰਦੀ ਹੈ, ਕੀ ਫੀਡ ਹੁੰਦੀ ਹੈ, ਕਿਵੇਂ ਸ਼ੈੱਡ ਪਾਉਣਾ, ਕੱਲੀ ਕੱਲੀ ਕਿੱਥੇ ਤੁਹਾਨੂੰ ਘਾਟਾ ਪੈਣਾ, ਕਿੱਥੇ ਵਾਧਾ ਹੋਣਾ, ਇਹ ਆਪਾਂ ਟ੍ਰੇਨਿੰਗ ਦੇ ਵਿੱਚ ਦੱਸਦੇ ਹਾਂ।
ਹੂੰ
ਉਹ 'ਚ ਤੀਹ ਸੀਟਾਂ ਹੁੰਦੀਆਂ, ਪੰਜ ਸੌ ਰੁਪਏ ਦੇ ਆਧਾਰ ਕਾਰਡ ਭੇਜ ਕੇ ਤੁਸੀਂ ਸੀਟ ਬੁੱਕ ਕਰਵਾ ਸਕਦੇ ਹੋ।
ਹੂੰ ਠੀਕ ਹੈ।
ਹਾਂ, ਤੇ ਬਾਕੀ ਵੱਖ-ਵੱਖ ਸਰਕਾਰੀ ਅਦਾਰੇ ਵੀ ਦੇਈ ਜਾਂਦੇ ਆ, ਪਰ ਉਹ ਸਾਲ 'ਚ ਇੱਕ ਅੱਧੀ ਟ੍ਰੇਨਿੰਗ ਹੁੰਦੀ ਆ, ਤੁਸੀਂ ਉੱਥੋਂ ਫ੍ਰੀ 'ਚ ਵੀ ਟ੍ਰੇਨਿੰਗ ਲੈ ਸਕਦੇ।
ਹੂੰ ਸੋ ਇਸ ਵੀਡੀਓ ਵਿੱਚ ਤੁਹਾਨੂੰ ਇਹ ਜਿਹੜੀ ਸਾਰੀ ਜਾਣਕਾਰੀ ਕਿਵੇਂ ਲੱਗੀ, ਉਹ ਕਮੈਂਟ ਕਰਕੇ ਦੱਸਿਓ। ਇਹੋ ਜਿਹੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ, ਆਪਣਾ ਮੋਟਿਵ ਹੁੰਦਾ ਵੀ ਤੁਹਾਨੂੰ ਇਨਫੋਰਮੇਸ਼ਨ ਦੇਣੀ, ਤੋ ਉਹ ਜਿਹੜੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ। ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।